ਨਹੀਂ ਨਹੀਂ, ਇਹ ਦੋਵੇਂ ਜਾਣਗੇ।
ਚਲੋ ਵੇਖ ਲੈਨੇ ਫਿਰ।
ਹਾਂ, ਦੋਵੇਂ ਚੱਲ ਜਾਓ ਪੁੱਤ ਤੁਸੀਂ, ਨਾਲੇ ਪਤਾ ਲੱਗ ਜੂਗਾ ਵੀ ਕਿਹੜੇ ਮੂੰਹੋਂ ਹੁੰਦੀਆਂ ਵਾ, ਕਿਹੜੇ ਮੂੰਹੋਂ ਨਹੀਂ।
ਕੋਈ ਨਹੀਂ।
ਉਹਨਾਂ ਤੇ ਸਰਦਾਰਾ ਜਿਹੜੇ ਮੂੰਹ ਉਹਨਾਂ ਨੇ ਹੈਗਾ ਵਾ ਉਹੀ ਪਤਾ ਹੀ ਆ।
ਚੱਲ ਕੋਈ ਨਹੀਂ, ਮੱਥੇ ਵੱਟ ਪਾਉਣਗੇ ਨਾ, ਆ ਜਿਓ ਇੱਥੇ ਹੀ, ਤੁਹਾਡੇ ਵਾਸਤੇ ਚੌਵੀ ਘੰਟੇ ਦਰਵਾਜ਼ੇ ਖੁੱਲੇ ਆ।
ਨਾ ਆਉਣਾ ਕਾਹਤੋਂ, ਮੇਰਾ ਘਰ ਆ। ਮੈਨੂੰ ਬੜਾ ਗੁੱਸਾ ਚੜਦਾ ਜੋ ਤੇਰੇ ਵੱਲ ਧਿਆਨ ਰੱਖਦਾ ਨਾ।
ਆਂਦਾ ਤੂੰ ਹੀ ਤੂੰ ਇੱਥੇ ਰਹੋ ਤੇ ਮੈਂ ਇਹ ਦੋਵੇਂ ਜਾਣੇ ਜਾਣ, ਮੈਂ ਕਿਉਂ ਇੱਥੇ ਰਵਾਂ, ਮੈਂ ਵੀ ਨਾਲ ਹੀ ਤੇਰੇ ਜਾਊਂਗੀ।
ਆਹ।
ਤੇ ਮੇਰੀ ਗੱਲ ਸੁਣ, ਏਦਾਂ ਗਲ ਘੁੱਟਿਆਂ ਸੂਤਰ ਨਹੀਂ ਹੋਣਾ, ਬਹੁਤ ਔਖਾ ਹੋਣਾ ਹੀ ਉਹ। ਇਹ ਤੇ ਮੁੜ ਕੇ ਨਾ ਲੱਗ ਜਾਣਾ ਸਾਡੇ।
ਉਹ ਕਿੱਥੋਂ ਮੇਰੇ ਤੇ ਹੱਥ ਰੰਗੇ ਗਏ ਉਹਦੇ ਖੂਨ ਨਾਲ ਇੰਨੇ ਕੁ ਨਹੀਂ।
ਇਹਨੂੰ ਮਾਰ ਕੇ ਮੁੜ ਕੇ ਕਿੱਥੇ ਨੱਪਣਾ ਈ, ਕੀ ਕਰਨਾ ਈ, ਉਹਨਾਂ ਤੇ ਆ ਜਾਣਾ ਐਲੀ ਐਲੀ ਕਰਦਿਆਂ ਜੇ ਘੜੀ ਪਲ ਘਰ ਨਾ ਗਿਆ ਤੇ ਪਤਾ ਕੀ ਕਰ, ਉੱਥੇ ਜਾ ਉੱਥੇ ਜਾ ਕੇ ਇਹਨਾਂ ਦੀਆਂ ਵਿਤਕਰੇ ਪਾ, ਲੜਾਈਆਂ ਪਾ। ਸਾਡੇ ਮਾਰਿਆ ਨਹੀਂ ਮਰਨੇ, ਸਾਡੇ ਦਿਲ ਕਿਤੇ ਕਿੰਨੇ ਕੁ ਵਾ। ਆਪ ਤੇ ਮਾਸਾ ਜਿੰਨਾ ਖੂਨ ਵੇਖ ਕੇ ਡਰ ਗਈ ਤੇ ਪਹਿਲੋਂ ਭੁੜਕਦੀ ਫਿਰਦੀ ਸੀ। ਏਦਾਂ ਨਹੀਂ ਸੂਤਰ ਆਉਣਾ, ਜਦੋਂ ਆਪਸ ਵਿੱਚ ਫਸ ਫਸ ਮਰਨਗੇ ਨਾ ਫੇਰ ਗੱਲ ਬਣਨੀ, ਨਾ ਹੀ ਨਹੀਂ ਆਉਣਾ ਵਿੱਚ, ਉਦਾਂ ਹੀ ਉਹਨਾਂ ਦਾ ਉਜੜੂਗਾ। ਰੱਬ ਤੇ ਵੇਂਦਾ ਹੀ ਆ ਨਾ। ਏਦਾਂ ਨਹੀਂ ਸੂਤਰ ਆਉਣਾ। ਉਹ ਤੇ ਕਿਤੇ ਲਹੂ ਲੁਹਾਨ ਮਿੰਟ ਚੋਂ ਦੀ ਹੋ ਗਿਆ, ਮਾਸਾ ਜਿੰਨੀ ਰੱਸੀ ਨਹੀਂ ਲੱਗੀ, ਨਾ ਉਹ ਮਰਿਆ ਤੇ ਨਾ ਉਹ ਜਿੰਦਾ। ਮੁੜ ਕੇ ਉੱਤੇ ਆ ਜਾਂਦੀਆਂ ਤੇ ਇਹਨੇ ਦੱਸ ਦੇਣਾ ਵੀ ਮੈਨੂੰ ਗਲ ਘੁੱਟਣ ਡਈ, ਤੇ ਸਾਡੇ ਤੇ ਜ਼ਿਆਦਾ ਸਿਆਪਾ ਪੈ ਜਾਣਾ ਸੀਗਾ। ਕੱਲੀ ਨੇ ਜਾਣਾ ਉਧਰ ਕਿ ਮਨਜੋਤ ਦੇ ਨਾਲ ਜਾਣਾ ਤੂੰ?
ਕੋਈ ਨੀ, ਨਾਲ ਹੀ ਜਾਂਦੇ ਆ।
ਆਹੋ।
ਮੈਨੂੰ ਤਾਂ ਲੱਗਦਾ ਉਹ ਤੁਰੀਆਂ ਆਉਂਦੀਆਂ ਆ।
ਮੈਨੂੰ ਕਿਹੜਾ ਪਤਾ ਲੱਗਣ ਡਿਆ ਵਾ, ਉਹੀ ਹੋਣੀਆਂ ਵਾ।
ਗਾਲੀ ਘੁੱਟਦੀ ਲੱਗੀ ਸੀ। ਚੱਲ ਪਿਆਰ ਦੀ ਨਿਸ਼ਾਨੀ ਰਹਿ ਗਈ। ਹਾਂ ਚਾਚਾ।
ਤੂੰ ਕੀ ਵੇਖਣ ਡਿਆ ਵਾ?
ਕੋਹ ਨਹੀਂ।
ਆ ਗੱਲ ਤੇ ਕੀ ਗੱਲ ਆ?
ਉਹ ਨੌ ਵਜੇ ਵੱਜ ਗਿਆ, ਕਿੱਲ ਹੱਸ ਲਿਆ ਗਿਆ।
ਇੰਨਾ ਖੂਨ ਨਾ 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 ਇਹਦੇ ਵਾਹਵਾ ਹੀ ਖੂਨ ਵਗ ਗਿਆ ਵਾ ਤੇ।
ਆਹੋ। ਆਹੋ ਚਾਚਾ, ਨੌ ਵਜੇ ਵੱਜ ਗਿਆ ਸੀ।
ਅੱਛਾ ਅੱਛਾ।
ਹੂੰ।
ਉਹ ਮੈਂ ਆਖਣ ਲੱਗਾ ਸੀ ਕਿ ਭਰਜਾਈਆਂ ਵੱਲ ਜਾਣਾ ਸੀ ਕੁੜੀ ਨੂੰ ਲੈ ਕੇ, ਆਪਣੀਆਂ ਭਰਜਾਈਆਂ ਨੂੰ ਵੇਖ, ਕੱਲ ਤੇ ਗਸ਼ ਖਾ ਖਾ ਡਿੱਗਦੀਆਂ ਸੀ, ਇੱਥੇ ਵੇਖ ਉਹਨਾਂ ਨੇ ਹੋਸ਼ ਕੀਤੀ ਆ ਕਿ ਨਹੀਂ।
ਉਹਨਾਂ ਵੱਲ ਕੀ ਜਾਣਾ, ਉਹ ਤੇ ਹੱਥ ਰੀਆਂ ਆਉਂਦੀਆਂ।
ਲੈ ਆ ਗਈ।
ਹਾਂ, ਉਹ ਪੁਆੜਾ ਨਾ ਕੋਈ ਪਾਉਣੇ।
ਚੱਲ ਤੂੰ ਨਾ ਬੋਲੀ, ਕੋਈ ਗੱਲ ਨਾ ਕਰੀ ਹੁਣ। ਚੰਗਾ।
ਗੱਲ ਮੈਂ ਕੀ ਕਰਨੀ ਆ ਹੁਣ।
ਉਹ ਇਹਨਾਂ ਦੀ ਸੁਣ ਪਹਿਲੋਂ, ਆਂਦੀਆਂ ਕੀ ਆ।
ਹਾਏ।
ਹਾਏ।
ਹਾਏ, ਮੈਂ ਤਾਂ ਧੜਾਕਾ ਹੀ ਨਿਕਲ ਗਿਆ ਸੋਹਣੀਆਂ ਵੇਖ ਕੇ।
ਨਹੀਂ ਆ ਤੇ ਲੱਗਣ ਹੀ ਨਹੀਂ ਦਈਆਂ ਵੀ ਗੱਡੀਆਂ ਵਾਲੀਆਂ ਵਾ।
ਮੈਨੂੰ ਤਾਂ ਲੱਗਣ ਨੂੰ ਜੱਟੀਆਂ ਹੀ ਡਈਆਂ ਲੱਗਣ ਚ ਤਾਂ ਹੈ ਹੀ ਜੱਟੀਆਂ ਵਾ।
ਹਾਏ, ਕਿਤੇ ਇਹਨਾਂ ਦੀ ਕੋਈ ਚਾਲ ਨਹੀਂ ਆ।
ਸੋਹਣਿਆ, ਮੈਨੂੰ ਵੀ ਏਦਾਂ ਹੀ ਲੱਗਣ ਡਿਆ ਅੜੀਏ। ਨਹੀਂ ਤੇ ਇੱਕਦਮ ਵੇਖ ਇਹਨਾਂ ਕੋਲ ਵੰਨ ਸੁਵੰਨੇ ਸੂਟ ਕਿੱਥੋਂ ਆ ਗਏ?
ਤੈਨੂੰ ਸਾਹ ਕਾਹਦਾ ਚੜਿਆ ਵਾ? ਸੂਟ ਹੀ ਪਾਏ ਉਹਨਾਂ ਨੇ, ਉਹਨਾਂ ਕਿਹੜਾ ਕਿ ਗਾੜੀ ਗਾਉਣ ਪਾਲੇ ਜਿਹੜਾ ਇੰਨਾ ਸਾਹ ਚੜਿਆ ਵੇਖ ਕੇ।
ਹਾਏ ਸਾ ਤੇ ਸਾਹ ਚੜਨ ਵਾਲੀ ਗੱਲ ਤੇ ਆਪੇ ਆ, ਮੈਂ ਤਾਂ ਸਾਹ ਨਾਲ ਸਾਹ ਨੀ ਰਲਣ ਡਿਆ।
ਲੈ ਇੰਨਾ ਤੋਂ ਇੰਨਾ ਤੋਂ ਵੱਧ ਤੇ ਸਾਡੇ ਕੋਲ ਹੈ ਵੀ ਹੈ ਵੀ ਸੂਟ ਵਾ, ਸੋਹਣੇ ਸੋਹਣੇ ਸੂਟ ਵਾ।
ਸ਼ਦੈਣੇ, ਗੱਲ ਸੂਟਾਂ ਦੀ ਨਹੀਂ ਆ, ਗੱਲ ਇੱਕ ਸੋਚਣ ਵਾਲੀ ਆ ਕਿ ਜੇ ਗੱਡੀਆਂ ਵਾਲੀਆਂ ਵਾ।
ਹੂੰ ਸੁਣ ਸੁਣ, ਇਹਦੇ ਨਾਲ ਦਾ ਸੂਟ ਮੇਰੇ ਕੋਲ ਵੀ ਹੈਗਾ ਨਾ, ਹਨਾ?
ਤੈਨੂੰ ਸੂਟਾਂ ਦੀ ਪਈ ਆ, ਡੂੰਘੀ ਸੋਚ ਰੱਖ। ਜੇ ਤੇ ਗੱਡੀਆਂ ਵਾਲੀਆਂ ਵਾ, ਫਿਰ ਇਹਨਾਂ ਕੋਲ ਸੂਟ ਕਿੱਥੋਂ ਆ ਗਏ?
ਸੂਟ ਤੇ ਕਿਉਂ ਗੱਡੀ ਪਿੱਛੇ ਲਾਈ ਸੀ?
ਇਹ ਸੋਚ ਨਾ।
ਸਾਨੂੰ ਕੀ ਪਤਾ, ਸਾਨੂੰ ਤੇ ਉਹ ਚਾਚੇ ਨੇ ਕੱਲ ਇੱਥੇ ਧੱਕੇ ਮਾਰ ਕੇ ਕੱਢਤਾ ਤੇ ਸਾਨੂੰ ਕੀ ਪਤਾ ਗੱਡੀਆਂ 'ਚ ਕੀ ਲੈ ਕੇ ਆਏ ਤੇ ਕੀ ਨਹੀਂ। ਅਸੀਂ ਤੇ ਕਿਤੇ ਸਾਨੂੰ ਤੇ ਅੰਦਰ ਕਿਤੇ ਪੈਰ ਨਹੀਂ ਪਾਉਣ ਦਿੱਤਾ।
ਨਾ ਸੂਟ ਪਹਿਲਾਂ ਸਵਾਤੇ ਸੀ ਇਹਨਾਂ ਦੇ ਨਾਪਿਆਂ ਦੇ ਪੂਰੇ।
ਲੈ ਦੱਸ, ਵਿਆਹ ਕੇ ਆਈਆਂ ਵਾਂ।
ਤੂੰ ਮੰਨ ਚਾਹੇ ਨਾ ਮੰਨ, ਦਾਲ ਵਿੱਚ ਕੋਈ ਕਾਲਾ ਈ ਓ। ਮੈਨੂੰ ਲੱਗਣ ਡਿਆ ਈ ਓ, ਅੱਗੋਂ ਤੇਰਾ ਦਿਮਾਗ ਵੀ ਮੋਟਾ ਵਾ।
ਚੱਲ ਦਾਲ ਤੇ ਪਹਿਲੀ ਗੱਲ ਤੇ ਹੁੰਦੀ ਸਾਰੀ ਕਾਲੀ ਆ, ਉਹ ਵੀ ਮਾਵਾਂ ਦੀ, ਨਾਲੇ ਖਾਣੀ ਸਭ ਨੇ ਆ, ਕਿਹੜਾ ਮੈਂ ਖਾਣੀ ਆ। ਜਾ ਵੇਖੀਏ।
ਮਨਾ ਗੇਮ ਤਾਂ ਸਾਰੀ ਪੁੱਠੀ ਪੈ ਗਈ ਆ। ਜ਼ਮੀਨ ਹੱਥੋਂ ਜਾਂਦੀ ਦਿਖਣ ਡਈ ਮੈਨੂੰ ਤੇ ਮੰਨੇ ਨੇ ਵਿਆਹ ਕਰਾ ਲਿਆ। ਹੁਣ ਚੱਲ ਤੀਰ ਇੱਕ ਛੱਡਿਆ ਤਾਂ ਹੈਗਾ, ਭਾਬੀ ਦੇ ਹੱਥੋਂ ਕਢਾਉਣਾ ਕਢਾਉਣਾ ਕਿ ਗੱਡੀ ਚੜਾ ਦੇਣਾ ਇਹਨਾਂ ਦੋਵਾਂ ਜੀਆਂ ਨੂੰ। ਤੇ ਰਹੀ ਗੱਲ ਭਾਬੀ ਦੀ, ਉਹ ਮੈਂ ਵੀਰ ਨੂੰ ਬਾਹਰ ਫੋਨ ਕਰਕੇ ਨਾ ਇਹਦੇ ਬਾਰੇ ਚੁੱਕਣਾ ਦੇ ਦੂੰਗਾ। ਉਹਨੇ ਕੀ ਬਾਹਰ ਬੈਠੇ ਨੇ ਮੰਨ ਹੀ ਜਾਣਾ ਉਹਨੇ। ਜਦੋਂ ਮੈਂ ਉਹੋ ਜਿਹੀ ਗੱਲ ਕੀਤੀ ਵੀ ਇਹ ਤਾਂ ਪਿੱਛਾ ਪੂਰਨ ਡਈ ਆ, ਘਰ ਪੈਸਾ ਤੇਰਾ ਕੋਈ ਨਹੀਂ ਜੋੜਨ ਡਈ, ਤੇ ਉਹਨੇ ਇਹਨੇ ਲੜਨਾ ਤੇ ਇਹਨੇ ਆਪਣਾ ਬੋਰੀ ਬਿਸਤਰਾ ਚੁੱਕ ਕੇ ਪੇਕੇ ਦੌੜ ਜਾਣਾ ਵਾ ਤੇ ਆਪਣਾ ਡਿੰਗ ਸਿੱਧਾ ਹੋ ਜਾਣਾ ਵਾ। ਜ਼ਮੀਨ ਉੱਧਰੋਂ ਵੀ ਉਹਦੀ ਵੀ ਆਪਣੇ ਕੋਲ ਆ ਜਾਣੀ ਆ। ਆਈਡੀਆ ਤਾਂ ਵੈਸੇ ਵਧੀਆ। ਚੱਲ ਮਨਾ ਇੱਦਾਂ ਕਰਦਾ, ਲਾਉਂਦਾ ਵੀਰ ਨੂੰ ਬਾਹਰ ਫੋਨ ਤੇ ਭਾਬੀ ਵੱਲੋਂ ਦਿੰਦਾ ਚੁੱਕਣਾ, ਨਾ ਰਹੂਗਾ ਬਾਸ ਨਾ ਵੱਜੂਗੀ ਬੌਸ ਦੀ।
ਲੈ ਤੁਸੀਂ ਤਾਂ ਏਦਾਂ ਕਹਿੰਦੇ ਜਿੱਦਾਂ ਤੁਸੀਂ ਸੂਟ ਸਾਨੂੰ ਤੁਸੀਂ ਲੈ ਕੇ ਦਿੰਦੀਆਂ ਰਹੀਆਂ ਵਾ।
ਮੇਰੀ ਸੁਣੋ ਗੱਲ, ਕਦੀ ਤੁਸੀਂ ਮਾਸਾ, ਕਦੀ ਤੁਸੀਂ ਤੋਲਾ। ਜਦੋਂ ਅਸੀਂ ਪਹਿਲਾਂ ਆਉਂਦੀਆਂ ਸੀ ਉਦੋਂ ਤੁਸੀਂ ਕਿੰਨਾ ਲੜਦੀਆਂ ਸੀ, ਕੀ ਕੁਛ ਕਰਦੀਆਂ ਸੀ। ਜਿੱਦਣ ਅਸੀਂ ਉੱਥੇ ਟੱਕਰੀਆਂ ਉਦਣ ਤੁਸੀਂ ਆਨੀਆਂ ਸੀ ਸਾਡੇ ਦੇਰ ਦਾ ਵਿਆਹ ਵਾ, ਵਿਆਹ ਵਾ। ਕਿੱਥੇ ਗਿਆ ਤੁਹਾਡਾ ਉਹ ਰਿਸ਼ਤਾ, ਤੁਹਾਡੇ ਦੇਰ ਦਾ ਵਿਆਹ ਸੀ?
ਤੇ ਜਦੋਂ ਜਦੋਂ ਤੁਹਾਡੇ ਵਰਗੀਆਂ ਨੇ ਕੀਲੇ ਹੋਣ ਨਾ, ਫੇਰ ਉਹੋ ਹੀ ਬੋਲੀ ਬੋਲਦੇ ਆ। ਸਾਡੀ ਥੋੜਾ ਇਹਨੇ ਬੋਲਣੀ ਸੀ। ਇਹਨੇ ਧੋਖਾ ਦਿੱਤਾ ਧੋਖਾ। ਚੱਲ ਭਰਾ ਤੇਰਾ ਘਰ ਬੈਠਾ ਡਾਂਗ ਲੈ ਕੇ ਲੱਤਾਂ ਨਾਲ।
ਆ ਵੇ ਆ ਲੱਛਣ ਜੇ ਨਾ ਕਰਿਆ
ਵੇਖ ਸਕਦਾ।
ਵਾਹ ਵਾਲੀ ਵੇਖ ਸਕਦਾ
ਕਰ, ਸਾਰਿਆਂ ਸਾਹਮਣੇ ਨੀ ਇਹੋ ਜਿਹੇ ਕੰਮ ਕਰੀਦੇ ਹੁੰਦੇ,
ਨਾ ਉਹਨਾਂ
ਕਿਉਂ?
ਚੰਗੇ ਨਹੀਂ ਲੱਗੀਦਾ।
ਹੁੰਦਾ ਸ਼ਰਮ ਹੁੰਦੀ ਹੈ ਕੋਈ।
ਓਦਾਂ ਹੀ ਬੰਦਾ ਵੀ ਤੇਰਾ ਵਾ, ਤੇਰੇ ਹੱਥ ਵਾਸੀ ਹੋ ਗਿਆ ਹੁਣ ਬਸ।
ਹਾਂ
ਤੇ ਕੋਰਟ ਮੈਰਿਜ ਕਰਾ ਕੇ ਆਏ।
ਉਹ ਪੁੱਤ
ਦੀ ਚੀਜ਼ ਹੁੰਦੀ ਆ।
ਹਾਏ ਹਾਏ,
ਸਾਡੇ ਵਿੱਚ ਆਪਣੀ ਚੀਜ਼ ਆ।
ਕੀ ਰੌਲਾ ਪਾਤਾ? ਬਹਿ ਜਾ, ਮੈਂ ਪੱਖਾ ਲੈ ਕੇ ਆਇਆ, ਮੈਂ ਲਾਉਣਾ ਵਾ, ਬਹਿ ਜਾ।
ਨਹੀਂ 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 ਚਾਚਾ, ਪੱਖੇ ਦੀ ਨਹੀਂ ਲੋੜ ਹੈਗੀ।
ਨੂਰਾ ਤੂੰ ਬੈਠੀ ਨਹੀਂ, ਉਹ ਪਰਲੇ ਬੰਨੇ ਬਹਿ ਜਾ। ਮੈਂ ਨੂਰਾ ਤੂੰ
ਤੇ ਜਦੋਂ ਭਾਬੀ ਤੂੰ ਤੇਲ ਪਾਉਂਦੀ ਸਿਰ 'ਚ
ਇੱਥੇ ਬਹਿ ਜਾ।
ਉਹਦਾ ਬੜਾ ਤੈਨੂੰ ਸਾੜਾ ਵਾ ਤੈਨੂੰ।
ਹੋਣਾ ਨੀ
ਹਾਂ ਹਾਂ ਉਹਦਾ ਬੜਾ ਤੈਨੂੰ ਸਾੜਾ ਰਹਿੰਦਾ ਤੇਲ ਦਾ।
ਤਾਂ ਹੀ ਕਰਾਇਆ ਇਹ ਵਿਆਹ।
ਸਰਦਾਰਾ ਕਰਨਾ ਨਹੀਂ ਸੀਗਾ।
ਇਹ ਚੱਲਦੀ ਵੇ।
ਦੂਜਾ ਪੰਨਾ ਬਣਾਵਾਂਗੇ
ਸਰਦਾਰਾ, ਇਹਨਾਂ ਨੂੰ ਸਾੜਾ ਬਹੁਤ ਹੁੰਦਾ ਈ।
ਗੱਲ ਸੁਣੋ, ਤੁਸੀਂ ਮਿਲਣਾ
ਭਾਬੀ ਇੱਦਾਂ ਉਹਦੇ ਕੋਲ ਭੱਜਿਆ ਨਹੀਂ ਜਾਣਾ ਮੁੜ ਕੇ।
ਸਰਦਾਰਾ, ਢਿੱਡ ਤੇ ਉਹਦਾ ਆਪੇ ਹੀ ਵੱਡਾ ਹੋਣਾ, ਤੇਰੇ ਮੰਡੇ ਤੇ ਆ ਦੁੱਧ ਘਿਓ ਰੋਟੀਆਂ ਸਾਰੀਆਂ ਉਹਦੇ ਢਿੱਡ 'ਚ ਤੇ ਗਈਆਂ ਆ।
ਆਹੋ ਤੂੰ ਤੇ ਜਿੱਦਾਂ ਗਲਾਸ ਚ ਪਾ ਕੇ ਥਾਲੀ ਚ ਪਾ ਕੇ ਪਰੋਸ ਕੇ ਜਾਂਦੀ ਰਹੀ ਹੋਣੀ ਆ। ਆ ਨਾਲੇ ਮੇਰੀ ਗੱਲ ਸੁਣ, ਭੱਜਿਆ ਕਿਹੜੀ ਜਾਣਾ ਤੇਰੇ ਵਰਗੇ ਨੂੰ ਡੰਡੀ ਡੰਡੀ ਰਾਹ ਨਾ ਪਾਇਆ ਤੇ ਤਾਂ ਗੱਲ ਕਰੀ। ਤੂੰ ਇੱਕ ਵਾਰੀ ਘਰ ਚੱਲ ਸਹੀ, ਤੇਰੀ ਸ਼ਾਮਤ ਲਿਆਂਦਾ ਜਿਹੜਾ ਤੂੰ ਧੋਖਾ ਦਿੱਤਾ ਨਾ, ਤੇਰੀ ਸ਼ਾਮਤ ਘਰ ਜਾ ਕੇ ਆਉਂਦੀ ਆ।
ਲੈ ਸੋਹਣੀਆ।
ਧੋਖਾ ਮੈਂ ਉਹਦੀ ਮਸ਼ੂਕ ਵਾ ਧੋਖਾ ਦਿੱਤਾ ਵਾ ਤੇ
ਤੇ ਧੋਖਾ ਹੀ ਹੋਰ ਕਿੰਨਾ ਭਰਾ ਦਿੱਤਾ ਵਾ ਤੂੰ। ਅੱਗ ਲੱਗੀ ਤੇਰੇ ਵਿਆਹ ਨੂੰ। ਆ ਨਾਲੇ ਮੇਰੀ ਗੱਲ ਸੁਣ, ਨਹੀਂ ਮੇਰੀ ਗੱਲ ਸੁਣ, ਤੂੰ ਤੂੰ ਕੱਲ ਵੀ ਡੰਡਾ ਲੈ ਕੇ ਸਾਡੇ ਦੁਆਲੇ ਹੋ ਗਈ ਹੈ।
ਉਹਨੇ ਕੋ ਕਰਾਇਆ ਵਿਆਹ ਫੇ?
ਤੇਰੇ ਦੋ ਘੰਟੇ ਚ ਤੇਰੇ ਪੈਰ ਨਹੀਂ ਮੈਲੇ ਹੋਏ, ਤੂੰ ਆਪਣਾ ਰੰਗ ਵਿਖਾ ਵੀ ਦਿੱਤਾ। ਤੂੰ ਹੈ ਕੀ ਹੈ? ਹੁਣ ਵੀ ਤੂੰ ਕਹਿੰਦੀ ਮੈਂ ਭਜਾਵਾਂ
ਯਾਨੀ ਆ ਉੱਥੇ ਪਈ ਡਾਂਗ।
ਸਰਦਾਰਾ, ਉਦੋਂ ਲੈਕਚਰ ਸੁਣ ਸਕਦੀ ਸੀ ਜਦੋਂ ਤੇਰੇ ਘਰ ਮੰਗਣ ਆਉਣੀ ਸੀਗੀ। ਹੁਣ ਮੈਂ ਇਹ ਘਰ ਦੀ ਨਾ ਨੌਂ ਆ ਜਿਹਨੂੰ
ਤੈਨੂੰ
ਹਾਂ ਸਹੀ ਸਹੀ, ਜ਼ਿਆਦਾ ਹੀ ਬੋਲੀ ਜਾਂਦੀ ਕੁਝ ਜ਼ਿਆਦਾ ਹੀ।
ਹੀ
ਨੋ ਵਾ ਨਾ ਤੇ ਨੋ ਬਣ ਕੇ ਰਵੀ, ਸਿਰ ਤੇ ਨਾ ਚੜੀ ਤੇ ਮੈਂ ਜਿੱਦਣ ਤੇਲ ਲਾ ਲਿਆ ਤੇ ਪਟਾਕ ਕਰਦੇ ਡਿੱਗਣੀ ਆ ਥੱਲੇ। ਆਹੋ ਨੋ ਬਣ ਕੇ ਰਹੀ।
ਤੂੰ ਵੀ ਤੂੰ ਵੀ ਫਿਰ ਮੇਰੀ ਦਰਾਣੀ ਕਿ ਜਠਾਣੀ ਕੀ ਆ ਸਰਦਾਰਾ?
ਦਰਾਣੀ ਹੈ।
ਦਰਾਣੀ ਆ ਨਾ, ਦਰਾਣੀ ਬਣ ਕੇ ਰਹੀ, ਸੱਸ ਬਣਨ ਦੀ ਕੋਸ਼ਿਸ਼ ਨਾ ਕਰੀ।
ਹੂੰ ਹੂੰ ਦਰਾਣੀ ਲੱਗਦੀ।
ਚੱਲ ਚੱਲ, ਜੇ ਏਡੀ ਹੈ ਨਾ ਆਪਣੀਆਂ ਟਿੱਕੀਆਂ ਖਾਓ ਤੇ ਆਪਣੀਆਂ ਪਕਾਓ। ਕੱਲ ਤੂੰ ਆਈ ਤੇ ਰੰਗ ਵਿਖਾਉਣ ਡੈ ਪਈ।
ਚਲੋ ਤੁਸੀਂ ਆਪਣੇ ਘਰ ਚਲੋ। ਚਲੋ
ਅਸੀਂ ਇੰਨੇ ਚਿਰ ਦੇ ਆਏ,
ਨਾ ਨਾ ਸਰਦਾਰਨੀਏ, ਹਾਂ
ਨਾ ਨਾ, ਇਹ ਤੇ ਐਵੇਂ ਬੋਲਦੀ ਰਹਿੰਦੀ ਆ।
ਚੱਲ ਆਪਾਂ ਚੱਲੀਏ, ਜੇ ਵੱਡੀ ਭਾਬੀ ਕਹਿਣ ਡਈ ਸਾਨੂੰ।
ਚਲੋ ਆ ਚਲੋ ਤੁਸੀਂ, ਤੁਹਾਡਾ ਘਰ ਉਹੀ ਆ।
ਚੱਲ ਸਰਦਾਰਾ, ਵੱਡੀ ਭਾਬੀ ਤੇ ਹੁੰਦੀ ਮਾਂ ਬਰੋਬਰ ਆ, ਨਿੱਕੀ ਨੂੰ ਕਹਿ ਚੁੱਪ ਕਰਕੇ ਰਿਹਾ ਕਰ।
ਚਲੋ
ਵੇਖੂੰਗੀ ਮੈਂ ਵੱਡੀ ਭਾਬੀ ਤੈਨੂੰ ਕਿੰਨੇ ਕੁ ਤੁਪੜੇ ਪਕਾ ਕੇ ਦਿੰਦੀ ਆ।
ਭੈਣਾ ਚੁੱਪ ਕਰ ਜਾ, ਉਹਨਾਂ ਨੇ ਆਪਣੇ ਘਰ ਜਾ ਲੈਂਦੇ ਰਾਜੀ ਖੁਸ਼ੀ।
ਆ ਦੋ ਹੱਥ ਹੋਏ।
ਚੱਲ ਪਕਾ, ਨਾਲੇ ਅਸੀਂ ਵੀ ਖਾਵਾਂਗੇ।
ਜਾ
ਸਰ
ਭਾਬੀ ਨੌਕਰ ਲੱਗੇ ਆ।
ਆਹੋ।
ਚੱਲ ਭੂਆ ਬਹਿ ਜਾ ਤੂੰ,
ਨਾ ਫਿਰ ਤੈਨੂੰ ਲਾਇਆ।
ਸਰਦਾਰਾ, ਇਹ ਲੈਣ ਆਈਆਂ ਵਾ ਕਿ ਲੜਨ ਆਈਆਂ ਵਾ?
ਮੈਂ ਆਈ।
ਉਹਨਾਂ ਨੇ ਰੋਟੀ ਵਰਜੀ ਆ,
ਚੱਲ ਆ ਜੀ ਭਾਬੀ ਆ।
ਅੱਛਾ,
ਸਾਡੇ ਰਿਵਾਜ ਵਾ ਰੋਟੀ ਵਰਜਣ ਦਾ।
ਕਿਉਂ ਮੇਰੀ ਭਤੀਜੀ ਆ?
ਨੂਰਾ ਤੂੰ ਨੀ ਗਾ ਜਾਣਾ।
ਕਿਉਂ ਮੈਂ ਕਿਉਂ ਨਹੀਂ ਜਾਣਾ?
ਪਤਾ ਕੀ ਗੱਲ ਆ, ਉਹਨਾਂ ਨੇ ਆਪਣਾ ਘਰ ਵਸਾ ਲਿਆ ਵਾ।
ਉਹਨਾਂ ਦਾ ਘਰ ਗਿਆ ਵਸ। ਭਤੀ ਤੇਰੀ ਨੇ ਨਾ ਉਹਨਾਂ ਨੂੰ ਤੀਰ ਵਾਂਗੂ ਸਿੱਧਿਆਂ ਕਰ ਦੇਣਾ ਵਾ।
ਉਹ ਜਿੰਨਾ ਚਿਰ ਮੈਂ ਨਾ ਨਾ ਨਾਲ ਗਈ।
ਇਹ ਆ ਵੀ ਹੁਣ ਮੈਂ ਆਪਣਾ ਭਤੀਆ ਵਿਆਹ ਲਿਆ ਵਾ, ਮੇਰੇ ਮਨ ਨੂੰ ਸਕੂਨ ਮਿਲ ਗਿਆ। ਬਸ ਇੱਕੋ ਰੀਝ ਵਾ, ਮੇਰਾ ਵੀ ਘਰ ਵਸ ਜੇ, ਉਹ ਵੀ ਤੇਰੇ ਨਾਲ। ਹੌਲੀ ਹੌਲੀ ਬੋਲੇ ਗੱਲ ਪਰਦੇ ਵਾਲੀ, ਆ ਬਹਿ ਜਾ ਮੇਰੇ ਕੋਲ ਨੀ ਇਹ ਗੱਲ ਪਰਦੇ ਵਾਲੀ। ਪਤਾ ਨਹੀਂ ਇਹ ਕੀ ਸੋਚਦੀ ਦਿਲ 'ਚ, ਇਹ ਵੀ ਬਾਂਹ ਛਡਾ ਕੇ ਭੱਜ ਗਈ ਆ। ਕੋਈ ਨਹੀਂ, ਚੋਗਾ ਪਾਈ ਜਾਂਦੇ ਆ, ਇੱਕ ਦਿਨ ਤੇ ਇੱਕ ਦਿਨ ਮੁਰਗੀ ਫਸੂਗੀ। ਹਾਂ ਮੰਨਿਆ ਖਾਇਆ ਭਰਜਾਈਆਂ ਦੀਆਂ ਪੱਕੀਆਂ ਤੂੰ ਵੀ ਅੱਜ। ਹਾਂ ਅੱਜ ਤੈਨੂੰ ਚੁੱਲ੍ਹੇ ਨਿੰਦਾ, ਤੇ ਜੇ ਮਾਲਕ ਨੇ ਕਿਰਪਾ ਕਰਤੀ ਤੇ ਅਸੀਂ ਵੀ ਕਿਸੇ ਦਿਨ ਚੁੱਲ੍ਹੇ ਨਿੰਦਾ ਕਰ ਲਾਂਗੇ ਇਹਨਾਂ ਦਾ, ਗੱਲ ਹੀ ਕੋਈ ਨਹੀਂ।
ਆਜੋ।
ਸਰਦਾਰ ਇੱਥੇ ਆ ਜਾ ਪਹਿਲਾਂ।
ਜਦੋਂ ਆਪਾਂ ਪਹਿਲੀ ਵਾਰ ਮਿਲੇ ਸੀ ਨਾ ਨੈਣੀ, ਇੱਥੇ ਬੈਠੇ ਸੀ ਆਪਾਂ।
ਵੇਖ ਲੈ ਮੇਰੇ ਦੇਰ ਨੂੰ ਕਿੰਨਾ ਯਾਦ ਈ ਓ ਤੇ ਆਪਾਂ ਇੱਥੇ ਬੈਠੇ ਹਾਂ।
ਭਾਬੀ ਯਾਦਾਂ ਯਾਦ ਰੱਖੀ ਰਹਿ ਜਾਂਦੀਆਂ ਵਾ।
ਲੈ ਉਥੋਂ ਤੁਸੀਂ ਘਰ ਬਹਿਣ ਨੂੰ ਆਏ ਆ ਤੇ ਹੁਣ ਇੱਥੇ ਬਹਿ ਗਏ ਆ। ਨਵੀਂ ਵਹੁਟੀ ਵਿਆਹ ਕੇ ਲਿਆਂਦੀ ਆ, ਸੰਗ ਕਰ, ਜੇ ਹੁਣ ਘਰ ਆ ਹੀ ਗਿਆ ਤਾਂ ਅੰਦਰ ਨੂੰ ਲੈ ਜਾ।
ਸਰਦਾਰਨੀ ਅੰਦਰ ਵੀ ਚੱਲ ਜਾਂਗੇ, ਸਰਦਾਰ ਤੇ ਕਹਿੰਦਾ ਸੀਗਾ ਸਿੱਧੇ ਅੰਦਰ ਲੰਘ ਜਾਂਗੇ, ਪਰ ਏਦਾਂ ਅੰਦਰ ਨਹੀਂ ਜਾਣਾ।
ਹਾਂ। ਕਿਉਂ?
ਹੋਰ ਕਿੱਦਾਂ ਜਾਣਾ?
ਅੰਦਰ ਜੋ ਕੋਈ ਹਿੱਸਾ ਦਓ, ਪਹਿਲਾਂ ਹੀ ਗੱਲ ਕਰੋ, ਅੰਦਰ ਜਾ ਕੇ ਤੁਸੀਂ ਤਾਂ ਓਦਾਂ ਹੀ ਮੁੱਕਰ ਜਾਣਾ।
ਹਾਏ ਮੈਂ ਮਰ ਜਾ।
ਮੇਰੀ ਗੱਲ ਸੁਣ ਬਹੂ, ਸਾਰਾ ਘਰ ਬਾਰ ਨਾ ਜਿਹੜਾ ਤੇਰਾ ਹੀ ਆ, ਹਿੱਸੇ ਵਾਲੀ ਕਿਹੜੀ ਗੱਲ ਆ ਗਈ ਵਿੱਚ?
ਲੈ ਤੂੰ ਵੀ ਸਾਰਾ ਘਰ ਬਾਰ ਤੇਰਾ ਹੀ ਆ, ਤੂੰ ਵੀ ਹੱਦ ਕਰਨੀ ਭੈਣ। ਅਜੇ ਤੇ
ਅਸੀਂ ਤੇ ਲੈਣਾ ਵਾ ਆਪਣਾ ਹਿੱਸਾ।
ਕੱਲ ਆਈ ਆ ਤੇ ਤੂੰ ਆਉਂਦੇ ਹਿੱਸੇ ਵੀ ਮੰਗਣ ਲੱਗ ਪਈ ਆ। ਆ ਸਾਨੂੰ ਇੰਨਾ ਚਿਰ ਹੋ ਗਿਆ ਆਏ ਨੂੰ, ਅਸੀਂ ਤੇ ਕਦੀ ਹਿੱਸੇ ਦਾ ਨਾਂ ਨਹੀਂ ਲਿਆ। ਤੇ ਨਹੀਂ
ਤੂੰ ਲੈ ਭੈਣਾ, ਨਾ ਲੈਣਾ ਤੇ ਲੈ, ਨਹੀਂ ਲੈਣਾ ਤੇ ਨਾ ਲੈ, ਸਾਨੂੰ ਸਾਡਾ ਹਿੱਸਾ ਚਾਹੀਦਾ ਵਾ ਅੱਜ ਪਹਿਲੇ ਦਿਨ ਤੋਂ। ਬਾਅਦ ਵਿੱਚ ਫਿਰ ਤੁਹਾਡੇ ਵਰਗਿਆਂ ਨੇ ਕਹਿਣਾ ਵਾ ਕਿ ਤੂੰ ਕਿਹੜਾ ਵਿਆਹ ਕਰਕੇ ਆਈ ਆਂ।
ਸਾਰਾ ਕੁਝ ਤੇਰੇ ਜੋਗਾ ਹੀ ਆ।
ਹਾਏ ਮੈਂ ਮਰ ਜਾ।
ਵਿਆਹ ਕਰਕੇ ਕਿਉਂ ਨਹੀਂ ਆਈ? ਸਾਡਾ ਲਿਖਤੀ ਵਿਆਹ ਹੋਇਆ ਵਾ।
ਆਹੋ ਆਵੇ।
ਇਹ ਨੀ ਨਾ ਮੰਨਦੀਆਂ ਸਰਦਾਰਾ,
ਨਹੀਂ ਮੈਂ ਤਾਂ
ਹਾਏ ਹਾਏ
ਅਸੀਂ ਤੇ ਪੱਕੇ ਸਾਥੀ ਆਂ।
ਮੰਨਦੀ ਆ ਪੂਰੀ ਪੂਰੀ ਕਿ ਤੁਹਾਡਾ ਵਿਆਹ ਲਿਖਤੀ ਹੋਇਆ ਵਾ, ਲਿਖਤੀ ਹੋਇਆ ਵਾ, ਭਾਵੇਂ ਲਾਵਾਂ ਹੋਈਆਂ ਹੁਣ ਵਿਆਹ ਤੇ ਵਿਆਹ ਹੀ ਉਹਨੇ ਮੰਨਿਆ।
ਆਹੋ ਲਾਵਾਂ ਤੇ ਕਹਿਣ ਚਲੋ ਫੋਟੋ ਫੋਟੋ ਕਰਾ ਲਈਆਂ ਜਾਂ ਲਿਖਤੀ।
ਆਵੇ
ਹਾਏ ਹਾਏ ਕੀ ਹੋ ਗਿਆ ਤੁਹਾਨੂੰ? ਦੱਸ ਉਹਨਾਂ ਕਿ ਮੇਰੀ ਗੱਲ ਸੁਣ ਪਹਿਲਾਂ, ਉਹਨਾਂ ਕਿੱਥੇ ਬਹਿਣਾ?
ਸ਼ਦੈਣੇ, ਮੇਰੀ ਗੱਲ
ਇੱਕ ਕਮਰਾ, ਇੱਕ ਤੇਰੇ ਕੋ, ਇੱਕ ਮੇਰੇ ਕੋ ਆ, ਇੱਕ ਹੀ ਪ੍ਰਾਹੁਣਿਆਂ ਵਾਸਤੇ ਰੱਖਿਆ ਜਿੱਥੇ ਬਿਠਾ ਕੇ ਚਾਹ ਪਾਣੀ ਪਿਆਈਦਾ।
ਤੇ ਮੇਰੀ ਗੱਲ ਸੁਣ ਸੋਹਣੀਆ, ਜਿਹੜਾ ਪ੍ਰਾਹੁਣਿਆਂ ਵਾਸਤੇ ਆ, ਕੀ ਗੱਲ ਉਹ ਨਵੀਂ ਸਮੀ ਨਹੀਂ ਰਹਿ ਸਕਦੀ ਉੱਥੇ?
ਉੱਥੇ ਤੇ ਸੋਫੇ ਡਾਏ ਆ, ਉਹ ਉੱਥੇ ਸੌ ਗਈ ਆ।
ਇੱਕ ਪਾਸੇ ਬੈਠ ਨਹੀਂ ਲੱਗ ਸਕਦਾ ਸੋਫੇ ਡਾਈ ਤੇ?
ਚੱਲ ਕੋਈ ਨੀ, ਹੌਲੀ ਹੌਲੀ ਕਰਕੇ ਤੈਨੂੰ ਹੁਣ ਉੱਤੇ ਪਾ ਦਾਂਗੇ, ਪੈਲੀ ਪੂਲੀ ਅੱਧੀ ਵੇਚ।
ਕੋਈ ਨਾ ਭਾਬੀ, ਤੁਸੀਂ ਆਪਣਾ ਕਮਰਾ ਵਿਹਲਾ ਕਰ ਦੋ, ਤੁਸੀਂ ਸੋਫੇ ਵਾਲੇ ਕਮਰੇ 'ਚ ਆ ਜਾਓ।
ਹਾਂ ਤੂੰ ਵੀ ਉੱਥੇ ਰੱਖ ਦੋਵੇਂ ਚੱਲ।
ਬੱਲੇ ਬੜਾ ਸਿਆਣਾ, ਅਸੀਂ ਕਿੱਥੇ ਜਾਈਏ? ਲੈ ਹੱਦ ਹੋ ਗਈ, ਏਦਾਂ ਲੱਲਾ ਫਿਰ ਜੇ ਇਹਨੂੰ ਜ਼ਿਆਦੀ ਕਾਹਲੀ ਹੈ ਤੇ।
ਇਹ ਨਾ ਕੁਝ ਜ਼ਿਆਦਾ ਬੋਲਦੀ ਆ।
ਇਹ ਦਿਮਾਗ ਫਿਰਿਆ ਵਾ।
ਸਰਦਾਰਨੀ, ਮੈਨੂੰ ਤੇ ਇਹਦੀ ਨਹੀਂ ਸਮਝ ਲੱਗਦੀ ਕੋਈ, ਇਹ ਤੇ ਚਾਵਾਂ ਚੁੱਲ੍ਹਾ ਕਦੇ ਇੱਧਰ ਤੇ ਕਦੇ ਇੱਧਰ।
ਹਾਏ ਨੀ, ਤੈਨੂੰ ਕਿੱਦਾਂ ਪਤਾ ਲੱਗ ਗਿਆ ਕਿ ਚਾਵਾਂ ਚੱਲਣਾ ਵਾ? ਤੈਨੂੰ ਹੁੰਦਿਆਂ ਪਤਾ ਲੱਗ ਗਿਆ?
ਸਰਦਾਰਨੀ, ਮੈਂ ਤੇ ਬੰਦੇ ਦੀ ਚਾਲ ਵੇਖ ਕੇ ਪਛਾਣ ਲੈਂਦੀ ਆ ਕਿ ਬੰਦਾ ਕਿੱਦਾਂ ਦਾ ਆ।
ਅੱਛਾ, ਬਹੁਤ ਡਿਗਰੀ ਕੀਤੀ ਤੂੰ, ਝੋਲ ਵੇਖ ਕੇ ਪਛਾਣ ਲੈਨੀ ਆ। ਏਦਾਂ ਕਮਰਾ ਲੈ ਲਾ ਫਿਰ ਏਦਾਂ।
ਭਾਬੀ, ਲੜਨ ਦਾ ਕੋਈ ਫਾਇਦਾ ਨਹੀਂ ਆ।
ਆਹੋ ਚੱਲ।
ਚੱਲ ਕੋਈ ਨੀ, ਮੈਂ ਆਪਣੇ ਦੇ ਦਾਂਗੀ, ਚੰਗਾ।
ਮੈਂ ਫਿਰ ਲਿਆਉਣਾ ਸਰਪੰਚ ਤੇ ਪੁਲਿਸ ਦਾ ਤਲਾਹ।
ਨਹੀਂ ਨਹੀਂ, ਸਰਪੰਚਾਂ ਤੱਕ ਨੀ ਘਰ ਦੀ ਗੱਲ ਖੜੀ ਦੀ ਮੰਨਿਆ।
ਹਾਂ,
ਸਰਪੰਚ ਦਾ ਕਰਨਾ ਏਦਾਂ ਕਮਰਾ ਹੈਗਾ, ਆ ਜਾ ਆ ਜਾ ਆ ਜਾ ਆ ਜਾ ਆ ਜਾ।
ਪੰਚਾਇਤ ਬਿਠਾਓ ਪੂਰੀ।
ਨਹੀਂ ਨਹੀਂ, ਚੰਗੇ ਨਹੀਂ ਲੱਗੀਦਾ ਘਰਾਂ ਦੀ ਗੱਲਾਂ।
ਹਾਂ, ਬਿਠਾਓ ਪੰਚਾਇਤ। ਆਪਣਾ ਕਮਰਾ ਵਿਹਲਾ ਕਰ ਦੇ।
ਕੋਈ ਨੀ, ਕਰ ਦਿੰਦੀ ਆ।
ਫਿਰ ਕੀ ਕਰਦੇ ਕਰਦੇ ਕਰਦੇ
ਆ ਜਾਓ ਤੁਸੀਂ ਦੋਵੇਂ ਜੀ, ਆਓ।
ਇਹ
ਸੋਚੀ ਪਈ ਆ।
ਵੇਖਾਂ ਕਿੱਦਾਂ ਤੁਰੇ ਹੁੰਦੇ, ਸਾਰੀ ਗੇਮ ਪੁੱਠੀ ਪੈ ਗਈ।
ਚਲੋ ਲੰਘੋ।
ਲੰਘ ਜਾ ਲੰਘ ਜਾ ਲੰਘ ਜਾ, ਲੰਘ ਲਾਂ ਦੋ, ਲੰਘ ਲਾਂ ਦੋ।
ਲੰਘ ਲਾਂ।
ਕਿੱਥੇ?
ਐਡਾ ਢਿੱਡ ਕੀਤਾ
ਲੈ ਦੱਸ, ਜੋੜਾ ਲੈ ਕੇ ਆਇਆ ਵਾ, ਤੁਹਾਨੂੰ ਪਤਾ ਲੱਗਣ ਡਿਆ ਵਿਆਹ ਕੇ ਲਿਆਇਆ, ਲੰਘ ਲੈਣ ਦੋ ਹੁਣ।
ਤੇ ਇੱਧਰ ਹੀ ਬਹਿਣਾ, ਹੋਰ ਅੰਦਰ ਨਹੀਂ ਆ।
ਤੇ ਡਰਾ ਨੂੰ ਮੈਂ ਇਹੋ ਜਿਹਾ ਭਰਾਵਾ
ਹੋਰ ਤੇ ਤੁਹਾਨੂੰ ਪਤਾ ਇੱਕ ਸਾਡੇ ਕੋ ਆ ਤੇ ਇੱਕ ਇਹਦੇ ਕੋ ਆ। ਉਹ ਆਂਦੀ ਮੈਂ ਦੇ ਦੂੰਗੀ ਆਪਣਾ, ਹੁਣ ਦੋ ਮਿੰਟ ਵਾਸਤੇ ਬਹਿਣਾ ਤੂੰ ਪ੍ਰਾਹੁਣੀ ਇੱਕ ਹਿਸਾਬ ਦੀ ਉਹ।
ਆ ਆ
ਭਾਜੀ, ਹੁਣ ਦੀ ਘੜੀ ਨਾ ਆਉਣ ਜਾ ਲੈਂਦੇ ਇੱਧਰ, ਬਾਅਦ ਵਿੱਚ ਮੈਂ ਕਮਰਾ ਕਰਕੇ ਵਿਹਲਾ ਦਿੰਨੀ ਆ ਉਹਨਾਂ ਨੂੰ। ਜਾਓ।
ਇਹਨਾਂ ਦਾ।
ਜਾ ਲੰਘ ਜਾ।
ਇਹਨਾਂ ਦਾ ਨਹੀਂ, ਉਹਦਾ। ਹਾਂ
ਚੱਲ ਕੋਈ ਨੀ। ਮਾਰੋ ਤੁਸੀਂ ਕਪੜਾ ਕੁਪੜਾ।
ਤੂੰ ਕਿੱਥੇ ਉਹਨਾਂ ਨੂੰ ਅੰਦਰ ਲਈ ਆਉਂਦੀ ਆ?
ਨਾਲੇ ਸੋਹਣੀਆ, ਮੇਰੀ ਗੱਲ ਸੁਣ, ਮੈਨੂੰ ਨਾ ਤੇਰੀ ਸਮਝ ਨਹੀਂ ਆਉਂਦੀ, ਕੋਈ ਤੂੰ ਉੱਧਰ ਦੀ ਗੱਲ ਕਰਦੀ ਆ, ਕੋਈ ਤੂੰ ਇੱਧਰ ਦੀ ਗੱਲ ਕਰਦੀ ਆ।
ਲੈ ਦੋ ਲੈ, ਮੈਂ ਰਾਜੀ ਹੋਈ ਨਹੀਂ ਲਿਆਉਣ ਚ ਘਰ ਆਪੇ ਵੇਖ ਲੋ, ਇਹ ਦਵੱਲੀ ਹੋ ਜਾਂਦੀ ਤੁਹਾਡੀ ਭਾਬੀ ਦਾ ਕੋਈ ਹਾਲ ਨਹੀਂ ਹੈ, ਦਿਮਾਗ ਮੇਰਾ ਤਾਂ ਤਿਉਂ ਦਾ ਫਿਰਿਆ ਵਾ।
ਤੇ ਮੈਂ-
ਆਪੇ ਕਹਿੰਦੀ ਮੇਰਾ ਕਮਰਾ ਹੈਗਾ, ਤੂੰ ਘਰ ਚੱਲ, ਤੂੰ ਘਰ ਚੱਲ, ਤੇ ਮੈਂ ਕੀ ਕਰਦੀ?
ਤੇ ਸ਼ਦੈਣੀ, ਜੇ ਮੈਂ ਨਾਨਾ ਲੈ ਕੇ ਆਉਂਦੀ, ਅਗਲਾ ਸਰਪੰਚਾਂ ਤੱਕ ਜਾਂਦਾ ਤੇ ਫਿਰ ਘਰ ਦੀ ਬਦਨਾਮੀ ਹੋਣੀ ਸੀ, ਨਾਲੇ ਘਰ ਦਾ ਨਾਂ ਨਿਕਲਣਾ ਸੀ, ਫਿਰ ਚੰਗੀ ਰਹਿਣਾ ਸੀਗਾ ਤੂੰ।
ਮੈਂ ਜਦੋਂ ਬੂਹੇ ਤੇ ਗਾੜੀ ਖਲੋਤਾ ਨਾ, ਤੂੰ ਕਿੱਦਾਂ ਮੇਰੀ ਬਾਂਹ ਫੜ ਕੇ ਕਰੀ ਜਾਣੀ ਵੀ ਜਾਣ ਦੇ ਅੰਦਰ, ਜਾਣ ਦੇ ਅੰਦਰ।
ਤੇ ਲੈ ਦੱਸ ਹੁਣ ਮੈਂ ਫਿਰ ਕੀ ਕਹਿੰਦੀ?
ਤੇ ਭਾਜੀ, ਜਦੋਂ ਆ ਹੀ ਗਏ ਨੇ ਤੇ ਘਰ ਤੇ ਉਹਨਾਂ ਨੇ ਆਉਣਾ ਹੀ ਹੈ ਨਾ ਆਪਣੇ।
ਭਾਬੀ, ਤੇਰਾ ਵੀ ਨਹੀਂ ਪਤਾ ਲੱਗਦਾ, ਉਹਦੇ
ਚੱਲ ਹੁਣ
ਆਹੋ
ਦਿਮਾਗ ਤੇ ਤੂੜੀ ਭਰੀ ਤੇ ਤੂੰ ਵੀ ਉਦਾਂ ਦੀ ਹੋ ਗਈ ਬਸ।
ਭਾਜੀ, ਬੰਦੇ ਨੂੰ ਸਾਰੇ ਥਾਂ ਥਾਂ ਵੇਖਣੇ ਪੈਂਦੇ ਤੇ ਰੱਖਣੇ ਵੀ ਪੈਂਦੇ ਨੇ।
ਨਾ ਇਹ-
ਤੁਹਾਨੂੰ ਤਾਂ ਸਾਰੀ ਵਿਚਲੀ ਗੱਲ ਦਾ ਪਤਾ ਹੀ ਆ ਨਾ।
ਚੱਲ ਚੱਲ ਕੋਈ ਨੀ।
ਤੇ ਮੈਂ ਤੁਹਾਨੂੰ ਕੱਲ ਕਿੰਨਾ ਸਮਝਾਇਆ, ਤੁਸੀਂ ਫੇਰ ਅੰਦਰ ਵੜੀ ਆਉਂਦੇ ਉਹਨੂੰ। ਵੇਖਿਓ ਉਹਨੇ ਹੁਣ ਕਬਜ਼ਾ ਹੋਇਆ ਖੜਾ, ਕਬਜ਼ਾ ਹੋਇਆ ਖੜਾ ਲੈ ਹੁਣ।
ਹੁਣ ਮੈਂ ਤੈਨੂੰ ਸਾਰਾ ਸਾਹਮਣੇ ਰੌਲਾ ਪਾ ਕੇ ਦੱਸਾਂ। ਆ ਕੁਛ ਨਹੀਂ ਹੁੰਦਾ।
ਚੱਲ ਕਬਜ਼ਾ ਕਿਉਂ ਹੋਣਾ ਵਾ? ਉਹਨੇ ਕਿਹਾ ਮੈਂ ਕਮਰਾ ਦਿੰਨੀ ਆ ਆਪਣਾ, ਅੱਧੇ ਕੁ ਘੰਟੇ ਤੱਕ ਆਪਣਾ ਵਿਹਲਾ ਕਰ ਦੇ ਕਮਰਾ।
ਆਹੋ
ਤੇ ਕੋਈ ਨੀ,
ਹਾਂ
ਜਾ ਭਾਬੀ, ਲਿਆਂਦਾ ਨਾ ਅੰਦਰ, ਹੁਣ ਆਪਣੇ ਅੰਦਰ ਹੀ ਵਾੜੇਂਗੀ।
ਫਿਰ ਕੀ ਆ? ਹੁਣ ਦੇ ਘੜੀ ਤੱਕ ਹੀ ਆ, ਵੇਖੀ ਸਹੀ ਕਿੱਧਰ ਨੂੰ ਜਾਂਦੀ।
ਭਾਬੀ, ਉਹਨੇ ਕਿਤੇ ਨਹੀਂ ਜਾਣਾ, ਉਹਨੇ ਭਾਬੀ ਹੁਣ ਆ ਗਈ ਆ, ਬਸ ਉਹ ਮੌਕਾ ਭਾਲਣ ਡਈ ਅੰਦਰ ਆਉਣ ਦਾ।
ਤੇ ਇਹਦਾ ਵੀ ਰੰਗਾਂ ਦਾ ਪਤਾ ਨਹੀਂ ਲੱਗਦਾ।
ਉਹ ਭਾਜੀ, ਰਹਿਣ ਦਿਓ ਤੁਸੀਂ, ਵੇਖਿਓ ਸਹੀ ਕੀ ਕੁਝ ਬਣਦਾ ਜੇ, ਤੁਸੀਂ ਵੇਖੀ ਜਾਇਓ ਬਸ।
ਹਾਏ ਪਤਾ ਨਹੀਂ ਕਿਹੜੇ ਦਿਮਾਗ ਦੇ ਚੱਕਰ ਚਲਾਉਂਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਤੁਸੀਂ ਕਰੋ ਬੁੜੀਆਂ ਵਾਲੀਆਂ ਗੱਲਾਂ ਤੁਹਾਡੀਆਂ ਬਸ।
ਤੈਨੂੰ ਨੀ ਪਤਾ ਲੱਗਣਾ ਕੁਝ ਵੀ,
ਮੈਨੂੰ ਤਾਂ ਓਦਾਂ ਹੀ ਚੱਕਰ ਆਉਣ ਡਿਆ ਪਈ, ਮੈਂ ਤੇ ਲੱਗੀ ਬਹਿਣ।
ਬਸ ਇੰਨੇ ਜੋਗੀ ਆ ਤੂੰ, ਹੋਰ ਹੈ ਨੀ ਹੈਂ।
ਮੈਨੂੰ ਦਿਖਣ ਡਿਆ ਸਾਰਾ ਕੁਝ, ਉਹ ਨਾ ਗਈ ਹੁਣ, ਤੁਹਾਡੀਆਂ ਰਹੀਆਂ ਜਨਾਨੀਆਂ ਤੇ ਜਨਾਨੀਆਂ ਵਾਲੀਆਂ ਗੱਲਾਂ, ਮੈਨੂੰ ਦਿਖਣ ਡਿਆ ਸਾਰਾ ਕੁਝ।
ਤੇ ਜਾਓ ਫਿਰ ਸਰਪੰਚਾਂ ਤੱਕ ਜਾਓ, ਹੁਣ ਬਦਨਾਮੀ ਕਰਵਾਓ ਘਰ ਦੀ।
ਤੇ ਜਾਂ ਦੇ ਸਰਪੰਚ ਵਾਲੇ ਕੋਈ ਨਹੀਂ, ਸਰਪੰਚ ਗੋਲੀ ਮਾਰਨ ਲੱਗਾ ਸੀ, ਤੁਸੀਂ ਚੁੱਕ ਕੇ ਅੰਦਰ ਲੈ ਆਏ ਉਹਨੂੰ।
ਤੇ ਉਹਦਾ ਹਿੱਸਾ ਬਣਦਾ ਵਾ ਸਾਵਾ ਹੀ, ਤੇ ਦੇ ਦੋ ਸਾਰਾ ਕੁਝ ਉਹਨੂੰ।
ਕੀ ਪਤਾ ਹੋਵੇ ਇਹਨੇ ਕਿ ਸਕੀਮ ਸੋਚੀ ਹੋਵੇ, ਦਿਮਾਗ ਬਥੇਰਾ ਓਦਾਂ ਵੇਖਣ ਘੁਗਲੀ ਬੋਲੀ ਜਿਹੀ ਲੱਗਦੀ ਆ, ਦਿਮਾਗ
ਆਹੋ।
ਮੈਂ ਵੇਖ ਲਿਆ
ਹੂੰ, ਤੂੰ ਤਾਂ
ਚਲਾਕ ਨਹੀਂ,
ਵਾ
ਬਹੁਤ ਹੈਗੀ ਆ ਚਾਵਾਂ ਚੁੱਲ੍ਹਾ, ਤੂੰ
ਦਿਮਾਗ ਬਥੇਰਾ ਹੀ ਉਹ।
ਤੁਹਾਡੇ ਦੋਵਾਂ ਨਾਲ, ਉਹ ਮੇਰੀ ਵੀ ਸੁਣ ਲਓ, ਤੁਹਾਡੇ ਦੋਵਾਂ ਨਾਲੋਂ ਚਲਾਕ ਆ ਉਹ।
ਚਾਵਾਂ ਚੁੱਲ੍ਹਾ ਵਾ।
ਮੈਂ ਵੇਖ ਲਿਆ ਵਾ।
ਉਹ ਕਿਤੇ ਨੀ ਚਲਾ ਵੇਖ ਲਿਆ ਮੈਂ ਭਾਜੀ।
ਹਾਏ, ਮੈਨੂੰ ਬਾਹਰ ਕਿੱਦੇ, ਮੈਂ ਤੇ ਬੰਦੇ ਦੀ ਚਾਲ ਵੇਖ ਕੇ ਪਛਾਣ ਲੈਂਦੀ ਆ, ਜਿਹਦੇ ਕਿੱਡੀ ਕਿੱਡੀ ਡਿਗਰੀ ਕਰਕੇ ਆਈ ਆ।
ਵੇ-
ਗੱਲਾਂ ਜੋਗੀ ਆ ਉਹ।
ਚਾਲਾਂ ਦੀ।
ਜਿਹੜਾ ਇਨਸਾਨ
ਅਗਲੀ ਨੇ ਵੇਖ ਲਿਆ ਨਾ ਪੈਂਦਿਆਂ ਮੂੰਹ ਵੇਖ ਕੇ ਵੀ ਇਹ ਕਿੰਨੇ ਕੁ ਪਾਣੀ 'ਚ ਵਾ।
ਹਾਏ, ਪਹਿਲੇ ਦਿਨ ਉਹਨੇ ਮੇਰੇ ਨਾ ਉਹਦੇ ਚਾਚੇ ਦੀ ਉਹ ਖੁੰਡੀ ਜੀ ਫੜ ਕੇ ਮੇਰੇ ਇੱਥੇ ਮਾਰੀ ਕਿੱਡੀ ਜ਼ੋਰ ਦੀ।
ਜਾਓ ਪਿਆਓ ਹੁਣ ਚਾਹ ਪਾਣੀ ਨੂੰ ਲੈ ਕੇ ਅੰਦਰ
ਇਸੇ ਲਾਇਕ ਹੀ ਆ।
ਆਪੇ ਇਹ ਪਿਆਓ, ਮੈਂ ਨਹੀਂ ਪਿਆਉਣਾ।
ਬਾਲ ਦਿੱਤਾ ਤੁਸੀਂ, ਜਾ ਪਿਆਓ ਹੁਣ।
ਚੱਲ ਪਿਆਲਾ ਚਾਹ ਪਾਣੀ ਹੁਣ ਜੋੜੇ ਨੂੰ।
ਸੋਹਣੀਆ, ਚਾਹ ਪਾਣੀ ਛੱਡ, ਮੈਂ ਰੋਟੀ ਪਾਣੀ ਵੀ ਬਣਾ ਲੂੰਗੀ, ਬਸ ਤੂੰ ਮੇਰੇ ਨਾਲ ਨਾ ਸਾਂਭਣ ਨੂੰ ਰਹੀਂ ਤਿਆਰ, ਚੰਗਾ?
ਮੇਰੇ ਕੋਲ ਨੀ ਸਾਂਭੇ ਸੁੰਭੇ ਗਏ, ਆਪਣੀ ਜ਼ਿੰਮੇਵਾਰੀ ਤੇ ਲੱਗਾ ਆਪੇ ਕਰੋ। ਮੈਂ ਤਾਂ ਲੱਗੀ ਘੜੀ ਸੌਣ, ਠੀਕ ਹੈ ਨਾ?
ਨਾ ਤੂੰ ਸਾਂਭ ਵੀ ਨਹੀਂ ਸਕਦੀ ਅੜੀਏ।
ਆਪਣੀਆਂ ਚਾਲਾਂ ਆਪ ਹੀ ਨਿਭਾਉਣਾ, ਮੇਰੇ ਕੋਲ ਨੀ ਇਹੋ ਜਿਹੇ ਕੰਮ ਹੁੰਦੇ। ਹਾਂ।
ਲੈ ਬਸ ਗੱਲਾਂ ਜੋਗੀ ਆ ਫਿਰ, ਨਾ ਤੂੰ ਘਰ ਦੀ ਤੇ ਨਾ ਤੂੰ ਘਾਟ ਦੀ, ਉਹ ਗੱਲ ਨਾ ਕਰਤੀ ਨਾ ਫਿਰ। ਫੁਕਰੀਆਂ ਏਦਾਂ ਮਾਰਦੀ ਜਿੱਦਾਂ ਬਹੁਤ ਹੈਗੀ ਮੈਂ। ਕੋਈ ਨਾ ਫਿਰ, ਨਾ ਤੂੰ ਕੁਝ ਕਰ, ਫਿਰ ਸਾਂਭੂ ਮੈਂ ਵੀ ਸਾਰਾ ਕੁਝ ਕਰ ਲਈ। ਰੋਟੀ ਚਲੋ ਚਾਹ ਪਾਣੀ ਬਣਾ ਕੇ ਤੇ ਉਹਨਾਂ ਨੂੰ ਪਿਆਵਾਂ, ਫਿਰ ਵੇਖਨੀ ਆ ਕੀ ਉਹਨਾਂ ਦਾ ਕਰਨਾ ਤੇ ਕੀ ਨਹੀਂ ਕਰਨਾ।